ਹਿੰਦੇਸ਼ੀ টিআরপি ਨਹੀਂ ভরসা ਆਪਕਾ ਮੇਰਾ ਨਾਮ 프리ਤ ਆ ਸੁਬਿਰਾ ਘਰ ਵਾਲੀ ਆ ਸਕੰਦਰ ਜਿਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀ ਗਿਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ੈਤ ਸਾਰਾ ਕੁਝ ਕਰਨਦਿਆ ਉਹ ਗੋਤਮ ਅਰੋੜਾ ਵਾ ਮਤਲਬ ਵੀ ਜਿਹੜਾ ਬੀਜੇਪੀ ਦਾ ਕੌਂਸਲਰ ਹੈ ਉਹ ਸਾਰਾ ਕੁਝ ਉਹਦੇ ਕਰਕੇ ਹੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰਦਿੰਦਾ ਵੀ ਨਾ ਹੀ ਉਹ ਇਹਨੂੰ ਪੇਸ਼ ਹੁੰਦਿੰਦਾ ਵਾ ਸਾਹਮਣੇ ਇਹ ਸਾਰਾ ਕੁਝ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਬਾਹਰ ਪੇਸ਼ ਨਹੀਂ ਜਾਣ ਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਆ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਾ ਵੀ ਇਦਾਂ ਮੈਂ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਮਹਮਦ ਆਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦੇੜੀ ਦਾ ਹੁਣ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲਾਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕਨਾਮਾ ਦੇ ਨਹੀਂ ਤਾਂ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਅਹੀਂ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇੜ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋ ਸਾਡੇ ਗਵਾਂਡੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਤੋਸ ਤੋਂ ਬਾਅਦ ਦੂਜੀ ਵਾਰੀ ਫੇਰ ਉਹਨੇ ਤਾਂ ਕਹਿੰਦੀ ਹੀ ਪਈ ਮੈਂ ਹੁਣ ਢੱਡ ਜਿਹੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ ਜਿਹੜੀਆਂ ਸਾਡੀ ਉਹ ਸਾਰੀਆਂ ਉਹ ਤੇ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਜਦ ਸਾਡੇ ਘਰ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਪਤਾ ਵੀ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਿਥੇ ਹੁੰਦੀ ਨਹੀਂ ਪਈ ਵੀ ਬਹੁਤ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਦੀ ਸਾਡੇ ਘਰ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਹੋ ਮੰਗ ਦਾ ਅਸਦੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਇਨਸਾਫ ਜੀ ਮੈਂ ਇਹਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਬੈਨਸਾਫ ਹੀ ਮੰਗਦੀ ਮੇਰਾ ਨਾਮ ਦੀਪਕ ਕੁਮਾਰ ਸਾਨੋਖ ਰਮਨਜੀਤ ਸਿੰਘ ਹੈਗਾ ਜਿਹਦੇ ਦਾ ਮੇਰਾ ਜਵਾਈ ਹੈਗਾ ਸਾਡਾ ਆਪਣਾ ਜਿਹੜਾ ਕਿ ਬਾਰ ਬਾਰ ਹਮ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮਾਨ ਕਰਦਾ ਵਾ ਤੇ ਮੇਰੀ ਭੈਣ ਕੋਟ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਗੋਤਮ ਅਰੋੜਾ ਹੈਗਾ ਵਾ ਬੀ.ਡੀ.ਪੀ ਦੇ ਪ੍ਰਧਾਨ ਆ ਜੋ ਮਰਜ਼ੀ ਵਿੱਚ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਗਿਆ ਅਗਲਾ ਵੀ ਚੱਲ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੇ ਰਿਪੋਰਟ ਦਿੱਤੀ ਇਸ ਦਾ ਨਾਮ ਐਸ.ਆਈ. ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਟਾਈਮ ਤੇ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਕਿਹਾ ਸਾਡੇ ਰੇੜੀਆਂ ਫੂਕੇ ਜਾਣੀਆਂ ਤੇ ਰੇੜੀਆਂ ਨੂੰ ਵੀ ਫਿਰ ਅਗਲਾ ਗਿਆ ਸਾਡੇ ਤੇ ਤੰਗ ਬਣਾਉਣ ਕਰਕੇ ਉਹ ਸਰ ਤਲਾਕ ਮੰਗ ਰਿਹਾ ਪੰਡੂ ਉਹਨੂੰ ਦਾ ਤਲਾਕ ਦੇ ਚਾਹੁੰਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਜਿਹੜੇ ਨੇ ਪਹਿਲਾਂ ਵੀ ਵਿਆਹ ਹੋਇਆ ਹੋਇਆ ਤੇ ਮੇਰੇ ਭੈਣ ਨੂੰ ਧੋਖੇ ਨਾਲ ਵਿਆਹ ਕਰਾ ਦਿੱਤਾ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਮੰਗ ਕੀ ਕਰਦੇ ਸਰ ਮੰਗ ਇਹੋ ਕਰਦੇ ਪੁਰਾਣੇ ਦੱਸੋ ਵੀ ਆਪਣੀ ਕਾਰਵਾਈ ਪੂਰੀ ਕਰ ਦੇਣਾ ਇਹਨੂੰ ਸਾਰੇ ਅੰਦਰ ਚੋਣੇ ਇਹਦੇ ਪਰਚਾ ਹੋਣਾ ਚਾਹੀਦਾ ਸਰਵਜਨਗਰ ਆਹੀ ਹੋਏ ਹੈ ਜਿਹਨਾਂ ਨੂੰ ਕੋਈ ਵੀ ਸਾਡੀ ਫੈਨ ਤੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਮੈਂ ਇਹਨਾਂ ਸਰ ਹੈਗਾ ਮੇਰੇ ਗੋਤਮ ਰੋੜਾ ਜੀ ਦੇ ਵੀ ਪ੍ਰਧਾਨ ਹੈਗਾ ਜਿਹੜਾ ਕਿ ਇਹਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਚੀਜ਼ ਗੋਤਮ ਰੋੜਾ ਨੇ ਕੁਝ ਨਹੀਂ ਹੋਣ ਦਿੱਤਾ ਜੀ ਸਾਡੇ ਸਰ ਵੀ ਇਹੋ ਕਰਦੇ ਅਸੀਂ ਤੁਸੀਂ ਵੀ ਸਾਡੀ ਜੋ ਮੰਗਾਂ ਕੀ ਆ ਉਸ ਪ੍ਰਸ਼ਨ ਦੇ ਲੋ ਜਿਹੜੀ ਕੀਤੀ ਹੈ ਇਹ ਸਾਡੇ ਕੋਲ ਦੀਪਕ ਨਾਮ ਦੇ ਲੜਕੇ ਕੋਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਦੋਂ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਦੋਂ ਉਹ ਜਿਹੜੀ ਹੈਗੀ ਹੈ ਇਹਨਾਂ ਘਰ ਆ ਕੇ ਜਿਆ ਕਿਸ ਤੋਰਪੰਨ ਕੀਤੀ ਗਈ। ਆਪਾਂ ਵੀਰੀਫਾਈ ਕਰ ਰਹੇ ਮਾਮਲੇ ਨੂੰ ਤੇ ਜੋ ਉਪੰਧੀ ਕਰਵਾਈ ਪੁਲਿਸ ਕੋਲੋਂ ਹੋਈ ਹੈ ਉਹ ਜਿੰਦ ਕਰਾ